ਸਵਾਗਤ ਕਰਦੇ ਇੱਕ ਹੋਰ ਵੀਡੀਓ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੈਨੇਡਾ ਇਮੀਗ੍ਰੇਸ਼ਨ ਨਾਲ ਜੁੜੀਆਂ ਹੋਈਆਂ ਹਰ ਤਾਜ਼ੀ ਖਬਰਾਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ ਰਹੇ ਹਾਂ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਰਹੀ ਹੈ ਕਿ ਵਰਕ, ਟਿਊਸ਼ਨ ਫੀਸ ਤੇ ਅਕੋਮੋਡੇਸ਼ਨ ਤੇ ਗਰੋਸਰੀ ਦੇ ਖਰਚਿਆਂ ਨੂੰ ਲੈ ਕੇ ਜੋ ਸਟੂਡੈਂਟਸ ਨੂੰ ਉੱਥੇ ਇਕੱਠੀਆਂ ਕਰਨ ਦੇ ਵਿੱਚ ਦਿੱਕਤਾਂ ਆ ਰਹੀਆਂ ਹਨ ਤੇ ਉਹਨਾਂ ਦੇ ਕਾਰਨ ਸਟੂਡੈਂਟ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਡਿਪਰੈਸਡ ਹੋ ਰਹੇ ਨੇ। ਉੱਥੋਂ ਦੇ ਐਡਵੋਕੇਟਸ ਨੇ ਕਿਹਾ ਹੈ ਕਿ ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਅਸਲ ਵਿੱਚ ਤਣਾਅ ਮਹਿਸੂਸ ਕਰ ਰਹੇ ਹਨ, because ਉੱਥੇ ਉਹਨਾਂ ਦੀ ਜੀਵਨ ਦੀ ਜੋ ਜੀਣ ਦੀ ਕੋਸਟ ਹੈਗੀ ਆ, ਬਹੁਤ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ। ਉੱਥੇ ਜੀਵਨ ਬਹੁਤ ਜ਼ਿਆਦਾ ਮਹਿੰਗਾ ਹੋ ਚੁੱਕਿਆ ਹੈ। ਉਹ ਕਿਰਾਏ 'ਤੇ ਟਿਊਸ਼ਨ ਫੀਸਾਂ ਦੇਣ ਦੇ ਵਿੱਚ ਅਸਫਲ ਹੋ ਰਹੇ ਹਨ ਅਤੇ ਸੰਘਰਸ਼ ਕਰ ਰਹੇ ਹਨ ਅਤੇ ਨੌਕਰੀ ਲੱਭਣਾ ਤਾਂ ਇਸ ਟਾਈਮ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਹੋ ਚੁੱਕਿਆ ਹੈ। Khalsa aid Ottawa ਦੇ ਇੱਕ ਵਿਅਕਤੀ ਨੇ ਇੱਕ ਵਿਦਿਆਰਥੀ ਬਾਰੇ ਇੱਕ ਦੁਖਦਾਈ ਕਹਾਣੀ ਸਾਂਝੀ ਕੀਤੀ ਜੋ ਰੋ ਰਿਹਾ ਸੀ ਕਿਉਂਕਿ ਉਹ ਆਪਣੇ ਪਰਿਵਾਰ ਦੁਆਰਾ ਭਾਰਤ ਵਿੱਚ ਆਪਣਾ ਘਰ ਵੇਚਣ ਤੋਂ ਬਾਅਦ ਵੀ ਕਾਲਜ ਦੀ ਫੀਸ ਨਹੀਂ ਦੇ ਸਕਿਆ। ਟੋਰਾਂਟੋ ਵਿੱਚ ਸ਼੍ਰੀਲੰਕਾ ਦੇ ਕੰਸਲੇਟ ਜਨਰਲ ਨੇ ਉਹਨਾਂ ਵਿਦਿਆਰਥੀਆਂ ਦੀਆਂ ਗੱਲਾਂ ਸੁਣੀਆਂ ਤੇ ਉਹ ਹੋਰ ਵੀ ਹੈਰਾਨ ਹੋ ਚੁੱਕੇ ਹਨ ਕਿ ਉੱਥੇ ਰਹਿਣਾ ਕਿੰਨਾ ਜ਼ਿਆਦਾ ਮਹਿੰਗਾ ਹੋ ਚੁੱਕਿਆ ਹੈ। ਉਹ ਨੌਕਰੀਆਂ ਲੱਭਣ ਅਤੇ ਭੋਜਨ ਅਤੇ ਕਿਰਾਏ ਵਰਗੀ ਬੁਨਿਆਦੀ ਚੀਜ਼ਾਂ ਦਾ ਭੁਗਤਾਨ ਕਰਨ ਲਈ ਸੰਘਰਸ਼ ਕਰ ਰਹੇ ਹਨ। ਉਹਨਾਂ ਨੇ ਇਸ ਸਮੱਸਿਆ ਦਾ ਇੱਕ ਹਿੱਸਾ ਇਮੀਗ੍ਰੇਸ਼ਨ ਏਜੰਟਸ ਨੂੰ ਵੀ ਦਿੱਤਾ ਹੈ, ਜੋ ਕਿ ਵਿਦਿਆਰਥੀਆਂ ਨੂੰ ਕੈਨੇਡਾ ਆਉਣ ਵਿੱਚ ਮਦਦ ਕਰਦੇ ਹਨ ਅਤੇ ਇਹ ਚੀਜ਼ ਦਾ ਦਾਅਵਾ ਕਰਦੇ ਹਨ ਕਿ ਕੈਨੇਡਾ ਦੇ ਵਿੱਚ ਲਾਈਫ ਬਹੁਤ ਹੀ ਜ਼ਿਆਦਾ ਸੌਖੀ ਹੈ, ਤੁਸੀਂ ਸਟੂਡੈਂਟ ਵੀਜ਼ੇ 'ਤੇ ਜਾ ਕੇ ਆਪਣੀਆਂ ਫੀਸਾਂ ਅਤੇ ਆਪਣੇ ਹੋਰ ਖਰਚੇ ਬੜੀ ਆਸਾਨੀ ਨਾਲ ਚੱਕ ਸਕਦੇ ਹੋ, ਪਰ ਅਜਿਹਾ ਨਹੀਂ ਹੈ। surrey ਵਿੱਚ ਇੱਕ ਗੁਰਦੁਆਰੇ ਦੇ ਆਗੂ ਨੇ ਸੱਚਮੁੱਚ ਚਿੰਤਾਜਨਕ ਦੇਖਿਆ ਹੈ। ਉਹਨਾਂ ਨੇ 2021 ਤੋਂ ਲੈ ਕੇ ਹੁਣ ਤੱਕ ਘੱਟੋ ਘੱਟ 30 ਵਿਦਿਆਰਥੀ ਦੀਆਂ ਲਾਸ਼ਾਂ ਭਾਰਤ ਵਾਪਸ ਭੇਜੀਆਂ ਹਨ ਅਤੇ 15 ਲਾਸ਼ਾਂ ਦਾ ਸੰਸਕਾਰ ਕੀਤਾ ਹੈ। ਇਹ ਦਰਸਾਉਂਦਾ ਹੈ ਕਿ ਕੁਝ ਵਿਦਿਆਰਥੀਆਂ ਦੀ ਸਥਿਤੀ ਕਿੰਨੀ ਕੁ ਜ਼ਿਆਦਾ ਗੰਭੀਰ ਹੁੰਦੀ ਜਾ ਰਹੀ ਹੈ। ਜੀ ਹਾਂ ਦੋਸਤੋ, ਕੈਨੇਡਾ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਸਟੂਡੈਂਟ ਵੀਜ਼ੇ 'ਤੇ ਗਏ ਹੋਏ ਬੱਚਿਆਂ ਦੇ ਲਾਈਫ ਸਟਾਈਲ ਨੂੰ ਦੇਖਦਿਆਂ ਹੋਇਆਂ ਬਹੁਤ ਹੀ ਜ਼ਿਆਦਾ ਚਿੰਤਾਜਨਕ ਜੋ ਹੈ ਵਿਸ਼ਾ ਸ਼ੁਰੂ ਹੋ ਚੁੱਕਿਆ ਹੈ ਕਿ ਉਹਨਾਂ ਦੀ ਲਾਈਫ ਬਹੁਤ ਜ਼ਿਆਦਾ ਸਟਰਗਲ ਭਰੀ ਹੋ ਚੁੱਕੀ ਹੈ। ਤੁਸੀਂ ਵੀ ਜੇਕਰ ਜਾਣਾ ਚਾਹੁੰਦੇ ਹੋ ਕੈਨੇਡਾ ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਹਨ। ਕਰਜ਼ਾ ਚੁੱਕ ਕੇ ਕੈਨੇਡਾ ਮੇਰੇ ਦੋਸਤੋ ਨਾ ਜਾਓ।